ਕਿਸਾਨ ਆਗੂ ਸੁਖਵਿੰਦਰ ਸਿੰਘ ਸਵਰਾ ਵੱਲੋਂ ਅਤੇ ਉਹਨਾਂ ਦੀ ਇਕਾਈ ਵੱਲੋਂ ਇੱਕ ਵੱਡੀ ਮੀਟਿੰਗ ਕੀਤੀ ਗਈ ਹੈ ਤੇ ਉਸ ਦੇ ਵਿੱਚ ਫੈਸਲੇ ਲਏ ਗਏ ਨੇ ਕਿ ਕਿਸਾਨ ਆਪਣੀ ਮਦਦ ਖੁਦ ਕਰਨਗੇ, ਕਿਉਂਕਿ ਜਿਹੜੀ ਸਰਕਾਰ ਹੈ ਉਹਨਾਂ ਵੱਲੋਂ ਜਿਹੜੀ ਰਾਸ਼ੀ ਐਲਾਨ ਹੋਈ ਹੈ ਉਹ ਕਦੋਂ ਆਵੇਗੀ ਇਹ ਸਾਨੂੰ ਪਤਾ ਨਹੀਂ, ਪਰ ਕਿਸਾਨ ਜਿਹੜੇ ਨੇ ਉਹ ਆਪਣੇ ਜਿਹੜੇ ਬੰਦਿਆਂ ਨਾਲ ਖੁਦ ਖੜਨਗੇ, ਕਿਉਂਕਿ ਜਿਹੜਾ ਹੜ੍ਹਾਂ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ, ਚਾਹੇ ਉਹ ਗਰੀਬ ਵਰਗ ਦਾ ਹੋਇਆ ਚਾਹੇ ਕਿਸਾਨ ਦਾ ਹੋਇਆ, ਉਸ ਦੀ ਵੀ ਜਿਹੜੀ ਭਰਪਾਈ ਆ ਕਿਸਾਨਾਂ ਵੱਲੋਂ ਖੁਦ ਕੀਤੀ ਜਾਵੇਗੀ। ਅਤੇ ਜਿਹੜਾ ਕਿਸਾਨਾਂ ਨੂੰ ਮੰਡੀ ਦੇ ਵਿੱਚ ਔਖ ਆ ਰਹੀ ਹੈ, ਜਿਹੜਾ ਦਾਣਾ ਕਾਲਾ ਦੀ ਜਾਂ ਜਿਹੜੀ ਨਰਮ ਗਰਮ ਦੀ ਜਿਹੜੀ ਵੀ ਸਰਕਾਰ ਗੱਲਾਂ ਕਰਦੀ ਹੈ ਜਾਂ ਜਿਹੜੇ ਉਹਨਾਂ ਦੇ ਅਧਿਕਾਰੀ ਨੇ ਉਹ ਕਿਸਾਨਾਂ ਨੂੰ ਹੈਰਾਨ ਕਰ ਰਹੇ ਨੇ, ਉਸ ਦੇ ਉੱਤੇ ਵੀ ਜਿਹੜੀ ਵੱਡੀ ਮੀਟਿੰਗ ਕੀਤੀ ਗਈ ਹੈ ਤੇ ਕਿਸਾਨ ਜਿਹੜੇ ਨੇ ਉਹ ਖੁਦ ਇਸ ਗੱਲ ਦੀ ਜਿਹੜੀ ਹੈ ਉਹ ਪੈਰਵਾਈ ਕਰਨਗੇ ਤੇ ਕਿਸਾਨਾਂ ਵੱਲੋਂ ਹੀ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕੀਤਾ ਜਾਵੇਗਾ। ਕੀ ਕਹਿਣਾ ਹੈ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਜਿਵੇਂ ਹੜ੍ਹਾਂ ਦੇ ਨਾਲ ਇਲਾਕਾ ਤਬਾਹ ਹੋਇਆ ਸੀ, ਉਹਦੇ ਤੇ ਜਿਵੇਂ ਜਿਵੇਂ ਸੰਸਥਾਵਾਂ ਵੱਲੋਂ, ਜਿਵੇਂ ਜਿਵੇਂ ਹਰੇਕ ਕਮਿਊਨਿਟੀ ਵੱਲੋਂ ਸੇਵਾਵਾਂ ਆਈਆਂ, ਉਹ ਸੇਵਾਵਾਂ ਜਿੱਥੇ ਜਿੱਥੇ ਪੁੱਜਦੀਆਂ ਕਰਨੀਆਂ ਉਹ ਪਹੁੰਚਾਈਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਕਿਤੇ ਬੀਜ, ਖਾਦ, ਡੀਜ਼ਲ ਹੋਰ ਆਉਂਦਾ ਵਾ, ਉਹਨੂੰ ਵੀ ਇਹ ਟੀਮ ਵਰਕ ਕਰਕੇ ਪਹੁੰਚਾਉਣਗੇ। ਇਹਦੇ ਨਾਲ ਨਾਲ ਝੋਨੇ ਦੇ ਜਿਹੜੇ ਬੇਲੋੜੇ ਕੱਟ ਸੀਗੇ ਜਾਂ ਡਿਸਕਲਰ ਕਹਿ ਕੇ ਉਹਨੂੰ ਝੋਨੇ ਨੂੰ ਭੰਡਿਆ ਜਾ ਰਿਹਾ ਸੀ, ਉਹ ਜਾਂ ਗਿੱਲ ਸੁੱਕ ਦੱਸੀ ਜਾ ਰਹੀ ਸੀ, ਉਹਦੇ ਤੇ ਜਿਵੇਂ ਸਭਰਾ ਮੰਡੀ ਦੇ ਵਿੱਚ ਵਿਚਰ ਕੇ ਨਾ ਵਿੱਚ ਕਰਕੇ ਸਾਰਾ ਕੁਝ ਵੇਖਿਆ ਚਾਖਿਆ ਵਾ, ਉਹਦੇ ਤੇ ਗੱਲਬਾਤ ਕੀਤੀ ਆ। ਇਹਦੇ ਨਾਲ ਪਰਾਲੀ ਤੇ ਜਿਹੜੇ ਆ ਉਹ ਪਰਚੇ ਸਰਕਾਰ ਕਰ ਰਹੀ ਆ, ਉਸ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਕਿਵੇਂ ਰੋਕਿਆ ਜਾਵੇ, ਸਰਕਾਰ 7000 ਰੁਪਇਆ ਪ੍ਰਤੀ ਕੁਇੰਟਲ ਤੇ 200 ਰੁਪਇਆ ਜਾਂ 7000 ਰੁਪਇਆ ਪ੍ਰਤੀ ਏਕੜ ਤੇ 200 ਰੁਪਇਆ ਪ੍ਰਤੀ ਕੁਇੰਟਲ ਮੁਆਵਜ਼ਾ ਦੇਵੇ, ਉਸ ਤੇ ਗੱਲ ਹੋਈ ਆ। ਜਿਵੇਂ ਬਿਜਲੀ ਬੋਰਡ ਜਿਹੜਾ ਉਹ ਪੱਕੇ ਹੱਥੀਂ ਕਾਰਪੋਰੇਟਰਾਂ ਨੂੰ ਦੇਣ ਦੀ ਤਿਆਰੀ ਆ, 2025 ਐਕਟ ਜਿਹੜਾ ਵਾ ਉਹ ਬਣ ਰਿਹਾ ਵਾ, ਉਹਦੇ ਤੇ ਸਾਰਾ ਖਰੜਾ ਜਿਹੜਾ ਵਾ ਮਸੌਦਾ ਤਿਆਰ ਹੋ ਕੇ ਆ ਗਿਆ ਵਾ, ਉਹਦੇ ਤੇ ਚਰਚਾ ਕੀਤੀ ਆ ਵੀ ਜੇ ਚਿੱਪ ਵਾਲੇ ਮੀਟਰ ਲੱਗਦੇ ਆ ਤੇ ਹਰੇਕ ਵਰਗ ਜਿਹੜਾ ਉਹਦਾ ਖਮਿਆਜਾ ਭੁਗਤੂਗਾ, ਭਾਵੇਂ ਉਹ ਕੋਈ ਮੁਲਾਜ਼ਮ ਆ ਤੇ ਭਾਵੇਂ ਕੋਈ ਕਿਰਤੀ ਕਾਮਾ ਤੇ ਭਾਵੇਂ ਕਿਸਾਨ ਵਾ। ਸੋ ਸਾਰਿਆਂ ਵਰਗਾਂ ਨੂੰ ਜਿਹੜੀ ਅਪੀਲ ਕਰਦੇ ਆ, ਅੱਜ ਇਸ ਮਾਧਿਅਮ ਰਾਹੀਂ, ਇਸ ਮੀਟਿੰਗ ਰਾਹੀਂ ਵੀ ਅਪੀਲ ਕਰਦੇ ਆ ਵੀ 27 ਤਰੀਕ ਨੂੰ 11 ਵਜੇ ਕਿਸਾਨ ਭਵਨ ਦੇ ਵਿੱਚ ਕੇਐਮਐਮ ਵੱਲੋਂ ਮੀਟਿੰਗ ਰੱਖੀ ਗਈ ਆ। ਸੱਦੇ ਪੱਤਰ ਸਾਰੀਆਂ ਜਥੇਬੰਦੀਆਂ ਨੂੰ ਤਕਰੀਬਨ ਭੇਜੇ ਗਏ ਆ ਹਰੇਕ ਵਰਗ ਨੂੰ, ਤੇ ਸਾਰੇ ਆਪਣੀ ਲੋੜਵੰਦੀ ਸਮਝਦੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋ, ਤਾਂ ਜੋ ਇਹ ਬਿਜਲੀ ਬੋਰਡ ਨੂੰ ਆਪਾਂ ਪਬਲਿਕ ਦਾ ਅਦਾਰਾ ਸੀ, ਪਬਲਿਕ ਦਾ ਅਦਾਰਾ ਹੀ ਬਣਿਆ ਰਵੇ, ਇਹਦੇ ਵਾਸਤੇ ਸਰਕਾਰਾਂ ਨੂੰ ਮਜਬੂਰ ਕਰ ਸਕੀਏ, ਇਹ ਤੇ ਗੱਲਬਾਤ ਕੀਤੀ ਆ। ਔਰ ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜਾ ਦਿੱਲੀ ਜਾ ਕੇ ਮਾਰਚ ਕਰਕੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਯਾਲਾ ਜੀ ਨੂੰ ਸਜਦਾ ਕਰਨ ਦਾ ਪ੍ਰੋਗਰਾਮ ਬਣਿਆ ਵਾ ਸਾਰੀਆਂ ਸੰਸਥਾਵਾਂ ਵੱਲੋਂ, ਉਹਦੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸ਼ਮੂਲੀਅਤ ਕਰੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਚਿੱਪ ਵਾਲੇ ਮੀਟਰ ਜਿਹੜੇ ਆ ਇਹ ਵੱਡੀ ਗਿਣਤੀ ਦੇ ਵਿੱਚ ਜਿਵੇਂ ਲਹਿ ਰਹੇ ਆ ਤੇ ਬਾਕੀ ਲਾਹ ਕੇ ਵੀ ਜਿਹੜੇ ਉਹ ਸਰਕਾਰ ਦੇ ਘਰ ਛੱਡ ਕੇ ਆਵਾਂਗੇ। ਸਰਕਾਰ ਨੂੰ ਹੜ੍ਹਾਂ ਤੇ ਲਗਾਤਾਰ ਘੇਰਾ ਘੇਰਾਈ ਜਿਹੜੀ ਉਹ ਜਾਰੀ ਰਹੂਗੀ। ਸੋ ਆਓ ਪੰਜਾਬ ਵਾਸੀਓ, ਦੇਸ਼ ਵਾਸੀਓ, ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਕਿਰਤੀਆਂ ਕਾਮਿਆਂ ਦਾ ਰਾਜ ਭਾਗ ਕਾਇਮ ਕਰਨ ਲਈ ਇੱਕ ਹੋਈਏ ਤੇ 15 ਦਿਨਾਂ ਵਾਲੀ ਮੀਟਿੰਗ ਦੀ ਪਿਰਤ ਹਰੇਕ ਪਿੰਡ ਦੇ ਵਿੱਚ ਪਾ ਲਓ। ਜਿਹੜੇ ਪਿੰਡ ਦੇ ਵਿੱਚ 15 ਦਿਨਾਂ ਵਾਲੀ ਮੀਟਿੰਗ ਦੀ ਪਿਰਤ ਪੈ ਗਈ, ਉਸ ਪਿੰਡ ਦੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਤੋਂ ਕੋਈ ਨਹੀਂ ਰੋਕ ਸਕਦਾ।